ਲੱਗੀ ਨਜ਼ਰ Punjab ਨੂੰ ਕੋਈ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਹਾਂਜੀ ਵਾਰੋ। ਸਿਰ ਤੋਂ ਵਾਰੋ ਵਾਰ ਕੇ ਵਿੱਚ ਅੱਗ ਦੇ ਸਾੜੋ, ਸਿਰ ਤੋਂ ਵਾਰੋ ਵਾਰ ਕੇ ਵਿੱਚ ਅੱਗ ਦੇ ਸਾੜੋ, ਹਾਂਜੀ ਸਾੜੋ। ਲੱਗੀ ਨਜ਼ਰ Punjab ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਹਾਂਜੀ ਵਾਰੋ। ਮਿਰਚਾਂ ਜ਼ਹਿਰੋਂ ਕੌੜੀਆਂ, ਮਿਰਚਾਂ ਸਿਰ ਸੜੀਆਂ, ਕਿਧਰੋਂ ਲੈਣ ਨਾ ਜਾਣੀਆਂ ਵਿਹੜੇ ਵਿੱਚ ਬੜੀਆਂ, ਹਾਂਜੀ ਬੜੀਆਂ। ਪਹਿਲੀ ਭਰਮੀ ਫਸਲ ਇਹਨਾਂ ਦੀ ਉਦੋਂ ਲੱਗੀ, ਆਪੇ ਆਪ ਪੰਜਾਬੀਆਂ Punjabi ਛੱਡੀ, ਹਾਂਜੀ ਛੱਡੀ। ਤੇ ਫਿਰ ਅਗਲੀ ਫਸਲ ਦੇ ਵੀ ਗਏ ਖਿਲਾਰੇ, ਵੱਢੇ ਗਏ ਨਿਰਦੋਸ਼ ਜਦੋਂ ਰਾਹ ਜਾਂਦੇ ਮਾਰੇ, ਹਾਂਜੀ ਮਾਰੇ। ਵੱਢਣ ਵਾਲੇ ਕੌਣ ਸਨ ਇਹ ਭੇਤ ਨਾ ਲੱਗਾ, ਪਰ ਬੇਦੋਸ਼ਾ ਖੂਨ ਤਾਂ ਪੱਗਾਂ ਸਿਰ ਲੱਗਾ, ਹਾਂਜੀ ਲੱਗਾ। ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ, ਹਾਂ ਬੇਗਾਨਾ। ਜਿੱਥੋਂ ਤੱਕ ਸ਼ਾਹ ਤਖਤ ਦੀ ਅੱਗਾਂ ਹੀ ਅੱਗਾਂ, ਚੌਕ ਚੁਰਾਹੇ ਰੁਲਦੀਆਂ ਪੱਗਾਂ ਹੀ ਪੱਗਾਂ, ਹਾਂਜੀ ਪੱਗਾਂ। ਪੱਤੇ ਬੂਟੇ ਡੋਡੀਆਂ ਫੁੱਲਾਂ ਦੀਆਂ ਲੜੀਆਂ, ਸਭ ਕੁਝ ਅੱਗ ਵਿੱਚ ਸੜ ਗਿਆ, ਨਾ ਮਿਰਚਾਂ ਸੜੀਆਂ, ਹਾਂਜੀ ਸੜੀਆਂ। ਮਿਰਚਾਂ ਜ਼ਹਿਰੀਲੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਵਿੱਚ ਅੱਗ ਦੇ ਸਾੜੋ, ਹਾਂਜੀ ਸਾੜੋ। ਅੱਗ ਪਿੱਤਰਾਂ ਦੀ ਜੀਭ ਹੈ, ਇਹਦੀ ਭੇਟਾ ਚਾੜੋ। ਉਹ ਪਿੱਤਰਾਂ ਦਾ ਬੀਜਿਆ ਬੀਤੇ ਸੰਗ ਸਾੜੋ, ਹਾਂਜੀ ਸਾੜੋ।
ਲੱਗੀ ਨਜ਼ਰ Punjab ਨੂੰ ਕੋਈ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਹਾਂਜੀ ਵਾਰੋ, ਹਾਂਜੀ ਵਾਰੋ।